ਗੱਲ ਬਹੁਤ ਵੱਡੀ ਹੈ। ਗੱਲ ਇਸ ਕਰਕੇ ਵੱਡੀ ਹੈ ਕਿਉਂਕਿ ਇਹ ਪੰਜਾਬ ਨਾਲ ਜੁੜਦੀ ਹੈ। ਮੇਰੇ ਹੱਥ ਇੱਕ ਛੋਟੀ ਜਿਹੀ ਖਬਰ ਦਾ ਕਹਿ ਲਓ ਕਿ ਪ੍ਰਿੰਟ ਹੈ, ਜਿਹਦਾ ਮਜ਼ਮੂਨ ਇਹ ਆ ਕਿ ਅਮਿਤ ਸ਼ਾਹ ਹੋਰਾਂ ਨੇ Bureau of Police Research and Development, ਜਿਸ ਨੂੰ B P R and D ਕਿਹਾ ਜਾਂਦਾ ਹੈ, ਕਿ ਇਹਨਾਂ ਨੇ ਆਦੇਸ਼ ਦਿੱਤੇ ਆ, ਹੁਕਮ ਦਿੱਤੇ ਆ। ਦੇਖੋ, ਇਹ ਬਹੁਤ ਵੱਡੀ ਖਬਰ ਹੈ। ਜੇ ਆਪਾਂ ਖਬਰਾਂ ਦੀ ਦੁਨੀਆ 'ਚ ਜ਼ਰਾ ਵੀ ਰੁਚੀ ਰੱਖਦੇ ਹਾਂ, ਜ਼ਰਾ ਵੀ ਆਪਾਂ ਨੂੰ ਖਬਰਾਂ ਦੀ ਨਬਜ਼ ਦੀ ਪਛਾਣ ਆ ਨਾ ਕਿ ਭਾਈ ਲੋਕਾਂ ਲਈ, ਪੰਜਾਬ ਲਈ, ਇੰਟਰਨੈਸ਼ਨਲ ਕੂਟਨੀਤੀ ਲਈ ਕਿਹੜੀ ਖਬਰ ਕਿੰਨੀ ਜ਼ਰੂਰੀ ਹੈ, ਤਾਂ ਇਸ ਖਬਰ ਦਾ ਵਜ਼ਨ ਮੇਰੇ ਖਿਆਲ ਦੇ ਨਾਲ ਅੱਜ ਦੀ ਤਰੀਕ ਦੇ ਵਿੱਚ ਸਭ ਤੋਂ ਜ਼ਿਆਦਾ ਹੈ, ਸਭ ਤੋਂ ਵਧੇਰੇ ਹੈ। ਅਮਿਤ ਸ਼ਾਹ ਨੇ ਜੋ ਹੁਕਮ ਦਿੱਤੇ ਨੇ, ਜਾਂ ਕਹਿ ਲਓ ਕਿ ਜੋ ਉਹਨਾਂ ਦੀ ਡਾਇਰੈਕਸ਼ਨ ਹੈ, ਉਹ ਇਹ ਆ ਕਿ ਉੱਨੀ ਸੌ ਚੁਹੱਤਰ ਤੋਂ ਲੈ ਕੇ ਉੱਨੀ ਸੌ ਚੁਹੱਤਰ ਤੋਂ ਲੈ ਕੇ ਕਿ ਹੁਣ ਤੱਕ ਜਿੰਨੇ ਵੀ ਤਗੜੇ ਐਜੀਟੇਸ਼ਨ ਹੋਏ ਆ ਇੰਡੀਆ ਦੇ ਵਿੱਚ, ਕਿ ਉਹਨਾਂ ਦੀ ਫੋਲਾ ਫਾਲੀ ਕੀਤੀ ਜਾਵੇ, ਉਹਨਾਂ ਦਾ ਛਾਨਣਾ ਜਿਹੜਾ ਹੈ ਨਾ ਲਾ ਕੇ ਨਿਚੋੜ ਕੱਢਿਆ ਜਾਵੇ। ਮੋਟਾ ਮੋਟੀ ਇਸ ਖਬਰ ਦਾ ਲੱਬੋ ਲਬਾਬ ਇਹੋ ਆ। ਤੇ ਹੁਣ ਇਸ ਖਬਰ ਨੂੰ ਆਪਾਂ ਅੱਗੇ ਵਧਾਈਏ, ਇਹਦਾ ਐਨਾਲਿਸਿਸ ਕਰੀਏ ਥੋੜਾ ਜਿਹਾ ਡੂੰਘਾਈ ਦੇ ਨਾਲ। ਦੇਖੋ, ਜਿਹੜਾ ਉੱਨੀ ਸੌ ਚੁਹੱਤਰ ਦਾ ਇਹਨਾਂ ਨੇ ਇੱਕ ਕਹਿ ਲਓ ਕਿ ਬੇਸ ਈਅਰ ਚੁਣ ਲਿਆ ਕਿ ਹਾਂ ਭਾਈ ਉਹ ਸਾਰਾ ਖਾਕਾ ਜਿਹੜਾ ਤਿਆਰ ਕਰੋ, ਉਹਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਉਸ ਵੇਲੇ ਜੇਪੀ ਅੰਦੋਲਨ ਬਹੁਤ ਪੀਕ ਤੇ ਗਿਆ ਸੀਗਾ, ਜਿਸ ਨੇ ਇੰਦਰਾ ਗਾਂਧੀ ਸਰਕਾਰ ਨੂੰ ਵਖਤ ਚ ਪਾ ਦਿੱਤਾ ਸੀਗਾ। ਹਾਲਾਂਕਿ ਥਿਊਰੀਆਂ ਅਲੱਗ-ਅਲੱਗ ਨੇ, ਜਦੋਂ ਤੁਸੀਂ ਕਈ ਕਿਤਾਬਾਂ ਪੜ੍ਹਦੇ ਹੋ ਤਾਂ ਕੁਝ ਥਾਵਾਂ ਤੇ ਵੀ ਥਿਊਰੀ ਦਿੱਤੀ ਜਾਂਦੀ ਹੈ ਕਿ ਇੰਦਰਾ ਗਾਂਧੀ ਦੀ ਸਰਕਾਰ ਨੂੰ ਜਾਂ ਇੰਦਰਾ ਗਾਂਧੀ ਨੂੰ ਅਸਥਿਰ ਕਰਨ ਵਾਸਤੇ ਉਸ ਵੇਲੇ ਅਮਰੀਕਨ ਏਜੰਸੀਆਂ ਦਾ ਬਹੁਤ ਵੱਡਾ ਨੈਟਵਰਕ ਇੰਡੀਆ 'ਚ ਕੰਮ ਕਰ ਰਿਹਾ ਸੀਗਾ। ਦੇਖੋ, ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ, ਬਹੁਤ ਸਾਰੀਆਂ ਲਿਖਤਾਂ ਤੁਹਾਨੂੰ ਰਿਸਰਚ ਕਰਨ ਤੇ ਮਿਲ ਜਾਣਗੀਆਂ। ਠੀਕ ਹੈ ਜੀ। ਅੱਛਾ, ਉੱਥੋਂ ਹੀ ਐਮਰਜੈਂਸੀ ਸ਼ੁਰੂ ਹੁੰਦੀ ਹੈ, ਮਤਲਬ ਕਿ ਦੇਸ਼ ਦੇ ਵਿੱਚ ਅਸਥਿਰਤਾ ਬਹੁਤ ਬੁਰੀ ਤਰ੍ਹਾਂ ਫੈਲਦੀ ਹੈ, ਖਾਸ ਤੌਰ ਤੇ ਸਿਆਸੀ ਤੌਰ ਤੇ। ਤਾਂ ਇਹਨਾਂ ਨੇ ਉਸੇ ਉੱਨੀ ਸੌ ਚੁਹੱਤਰ ਵਾਲੇ ਸਾਲ ਤੋਂ ਕੰਮ ਸ਼ੁਰੂ ਕੀਤਾ ਤੇ ਫਿਰ ਸਭ ਤੋਂ ਵੱਡਾ ਐਜੀਟੇਸ਼ਨ ਜਿਹੜਾ ਐਂਡ ਵਾਲਾ ਆ ਜਾਏਗਾ, ਉਹ ਆ ਜਾਏਗਾ ਕਿਸਾਨੀ ਅੰਦੋਲਨ। ਯਾਨੀ ਪਹਿਲਾ ਤੇ ਆਖਰੀ, ਇਹ ਦੋ ਤੇ ਆਪਾਂ ਨੂੰ ਯਾਦ ਹੋ ਗਏ ਨਾ। ਤੇ ਇਸ ਦਰਮਿਆਨ ਜਿੰਨੇ ਵੀ ਅੰਦੋਲਨ ਵੱਡੇ ਹੋਏ ਨੇ, ਉਹਨਾਂ ਨੂੰ ਹੁਣ ਛਾਨਣਾ ਲਾਇਆ ਜਾਊਗਾ। ਕਾਹਦੇ ਵਾਸਤੇ? ਇਸ ਗੱਲ ਨੂੰ ਥੋੜਾ ਜਿਹਾ ਬਰੀਕੀ ਨਾਲ ਸਮਝਣ ਦੀ ਜ਼ਰੂਰਤ ਆ ਕਿ ਮੰਨ ਲਓ ਐਨਾਲਿਸਿਸ ਕੀਤਾ ਜਾਊਗਾ ਕਿ ਭਾਈ ਇਹ ਅੰਦੋਲਨ ਕਿਉਂ ਛਿੜੇ, ਕਾਹਤੋਂ ਖੜ੍ਹੇ ਹੋਏ, ਉਸ ਤੋਂ ਬਾਅਦ ਬਈ ਸਰਕਾਰਾਂ ਨੂੰ ਕੀ ਲਾਭ ਕੀ ਹਾਨੀਆਂ ਹੋਈਆਂ, ਮਤਲਬ ਕਿ ਪੂਰਾ ਵਿਸ਼ਲੇਸ਼ਣ ਕੀਤਾ ਜਾਊਗਾ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਜੋ ਸਟੇਟ ਦੀਆਂ ਪੁਲਿਸ ਫੋਰਸਸ ਨੇ, ਉਹਨਾਂ ਦੀਆਂ ਮਤਲਬ ਕਿ ਏਜੰਸੀਆਂ ਕਹਿ ਲਓ, ਇਨਫੋਰਸਮੈਂਟ ਏਜੰਸੀਆਂ ਜਿਹੜੀਆਂ ਹੁੰਦੀਆਂ ਨੇ, ਉਹ ਆਪਸ ਦੇ ਵਿੱਚ ਕੋਆਰਡੀਨੇਸ਼ਨ ਕਰਕੇ ਖਾਸ ਤੌਰ ਤੇ ਜਿਹੜੇ ਆ ਦਸ ਬਾਰਾਂ ਸਾਲ ਦੇ ਵਿੱਚ ਅੰਦੋਲਨ ਹੋਏ ਆ ਕਿ ਇਹਨਾਂ ਦੇ ਵਿੱਚ ਜਿਹੜੇ ਵਿੱਤੀ ਅਸਾਸੇ ਸੀ, ਵਿੱਤੀ ਅਸਾਸੇ ਮਤਲਬ ਹੁੰਦਾ ਕਿ ਪੈਸਾ ਕਿੱਥੋਂ ਆਇਆ, ਇਹਨਾਂ ਅੰਦੋਲਨਾਂ ਦੀ ਫੰਡਿੰਗ ਵਗੈਰਾ ਕਿਵੇਂ ਹੋ ਰਹੀ ਸੀ, ਉਹ ਸਾਰੀਆਂ ਚੀਜ਼ਾਂ ਦਾ ਅਧਿਐਨ ਕੀਤਾ ਜਾਊਗਾ। ਤੇ ਇਸ ਕਰਕੇ ਜਿਹੜੇ ਆਪਣੇ ਇੱਥੇ ਪੰਜਾਬ ਤੋਂ ਕਿਸਾਨ ਆਗੂ ਆ, ਉਹਨਾਂ ਨੂੰ ਚੌਕੰਨੇ ਹੋਣ ਦੀ ਜ਼ਰੂਰਤ ਹੈ ਕਿ ਅਸਲ ਦੇ ਵਿੱਚ ਦੇਖੋ ਕਹਾਣੀ ਕੀ ਹੈ। ਇਸ ਕਹਾਣੀ ਨੂੰ ਥੋੜ੍ਹਾ ਜਿਹਾ ਸਮਝ ਆਓ। ਹੋਇਆ ਕੀ ਹੈ ਕਿ ਬੰਗਲਾਦੇਸ਼, ਸ੍ਰੀਲੰਕਾ, ਇਸ ਤੋਂ ਬਾਅਦ ਅੱਗੇ ਆ ਜਾਓ ਨੇਪਾਲ, ਮਿਆਂਮਾਰ ਦੇ ਵਿੱਚ ਤੇ ਤਖਤਾ ਪਲਟੀ ਹੋ ਗਿਆ। ਕਿਤੇ ਨਾ ਕਿਤੇ ਭਾਰਤ ਸਰਕਾਰ ਨੂੰ ਲੱਗ ਰਿਹਾ ਹੈ ਕਿ ਗੇਮ ਜਿਹੜੀ ਉਹ ਵਿਗੜ ਸਕਦੀ ਹੈ। ਵੇਖੋ, ਇਹ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਉਸ ਵੇਲੇ ਕਿ ਜਦੋਂ ਇੱਥੇ ਬਾਜ਼ਾਰ ਖੋਲ੍ਹਣ ਵਾਸਤੇ, ਖਾਸ ਤੌਰ ਤੇ ਕਿਸਾਨੀ ਪ੍ਰੋਡਕਟਾਂ ਵਾਸਤੇ ਜਾਂ ਡੇਅਰੀ ਪ੍ਰੋਡਕਟਾਂ ਵਾਸਤੇ ਅਮਰੀਕਾ ਦਬਾਅ ਪਾ ਰਿਹਾ ਸੀ, ਮੈਂ ਇੱਕ ਗੱਲ ਤੁਹਾਨੂੰ ਕਹੀ ਸੀ, ਉਹ ਲਿਖੀ ਵੀ ਹੈ, ਮੈਂ ਕਹੀ ਵੀ ਹੈ ਕਿ ਜੇਕਰ ਨਰਿੰਦਰ ਮੋਦੀ ਝੁਕ ਜਾਂਦੇ ਅਮਰੀਕਾ ਦੇ ਸਾਹਮਣੇ ਤਾਂ ਇਸ ਦੇਸ਼ ਦੇ ਵਿੱਚ ਉਹ ਹੋਏਗਾ ਜਿਹੜਾ ਸ਼ਾਇਦ ਸਾਂਭਿਆਂ ਤੋਂ ਸਾਂਭੇ ਨਾ। ਇਹੀ ਗੱਲ ਇਹਨਾਂ ਨੇ ਕਿਤੇ ਨਾ ਕਿਤੇ ਗੌਲੀ ਹੋਈ ਸੀਗੀ ਕਿ ਸਾਡੀ ਕਹਾਣੀ ਇੰਨੀ ਖਰਾਬ ਹੋ ਸਕਦੀ ਹੈ ਕਿ ਲੋਕ ਸਾਨੂੰ ਜੁੱਤੀਆਂ ਚੱਪਲਾਂ ਵੀ ਮਾਰਨੀਆਂ ਸ਼ੁਰੂ ਕਰ ਸਕਦੇ ਆ। ਇਸੇ ਕਰਕੇ ਉਹ ਸਾਰਾ ਕੁਝ ਹੋਇਆ ਤੇ ਅਮਰੀਕਾ ਦੀ ਨਾਰਾਜ਼ਗੀ ਅੱਜ ਤੁਹਾਡੇ ਸਾਹਮਣੇ ਆ। ਹੁਣ ਬੇਸ਼ੱਕ ਮੋਦੀ ਸਾਹਿਬ ਚਾਈਨਾ ਦਾ ਤੁਹਾਨੂੰ ਪਤਾ ਹੀ ਆ, ਗੇੜਾ ਕੱਢ ਕੇ ਆਏ ਆ, ਵਿਜ਼ਿਟ ਕੀਤਾ ਉਹਨਾਂ ਨੇ। ਗੋਦੀ ਮੀਡੀਆ ਨੇ ਬਹੁਤ ਇਸ ਨੂੰ ਪ੍ਰਮੋਟ ਵੀ ਕੀਤਾ ਕਿ ਦੇਖੋ ਜੀ ਆਹ ਹੋ ਗਿਆ ਜੀ, ਆਹ ਹੋ ਗਿਆ ਜੀ, ਆਹ ਹੋ ਗਿਆ। ਪਰ ਜੇ ਤੁਸੀਂ ਬਰੀਕੀ 'ਚ ਜਾਓਗੇ, ਇੰਡੀਆ ਤੇ ਚਾਈਨਾ ਦਾ ਕੋਈ ਵੱਡਾ ਸਮਝੌਤਾ ਨਹੀਂ ਹੋਇਆ, ਕੋਈ ਕੁਝ ਨਹੀਂ ਹੈ, ਕੋਈ ਲੈਣਾ ਦੇਣਾ ਨਹੀਂ ਹੈ ਬਸ। ਹਾਂ ਠੀਕ ਹੈ, ਇੱਕ ਸਧਾਰਨ ਫੇਰੀ ਹੈ, ਰਸਮ ਪੂਰਤੀ ਜ਼ਰੂਰ ਹੋਈ, ਪਰ ਚਾਈਨਾ ਜਿਹੜਾ ਹੈ ਉਹ ਇੰਡੀਆ ਪ੍ਰਤੀ ਠੀਕ ਆ, ਕਿਸੇ ਮੌਕੇ ਤੇ ਨੀਮ ਨੀਮ, ਕਿਸੇ ਮੌਕੇ ਤੇ ਸ਼ਹਿਦ ਸ਼ਹਿਦ ਹੋ ਸਕਦਾ, ਪਰ ਅੰਦਰ ਖਾਤੇ ਉਹ ਕਦੇ ਵੀ ਇੰਡੀਆ ਨੂੰ ਮਜ਼ਬੂਤ ਹੋਣਾ ਨਹੀਂ ਲੋਚਦਾ ਕਿ ਇਹ ਮਜ਼ਬੂਤ ਹੋ ਜਾਣ। ਤਾਂ ਇੱਕ ਪਾਸੇ ਚਾਈਨਾ ਹੈ, ਹੁਣ ਸਥਿਤੀ ਨੂੰ ਸਮਝਿਓ, ਜਿਹਦਾ ਇੰਟਰਨੈਸ਼ਨਲ ਪੱਧਰ ਤੇ ਇੰਨਾ ਇਨਫਲੂਐਂਸ ਹੈ ਅੱਜ ਕੱਲ੍ਹ ਕਿ ਉਹ ਛੋਟੇ-ਛੋਟੇ ਮੁਲਕਾਂ ਨੂੰ ਬਸਤੀਆਂ 'ਚ ਤਬਦੀਲ ਕਰਦਾ ਜਾ ਰਿਹਾ। ਕਰਜ਼ਾ ਦਿੱਤਾ, ਉੱਥੇ ਜਾ ਕੇ ਆਪਣੇ ਆਪ ਨੂੰ ਇੱਕ ਬਸਤੀਵਾਦੀ ਨਿਜ਼ਾਮ ਵਾਂਗੂ ਹੀ ਕਹਿ ਲਓ ਕਿ ਸਥਾਪਿਤ ਕਰਦਾ ਤੁਰਿਆ ਜਾਂਦਾ ਹੈ।
ਇੱਕ ਚਾਈਨਾ, ਉਹ ਆਪਣੀ ਵਿਸਥਾਰਵਾਦੀ ਨੀਤੀ ਨਾਲ ਚੱਲ ਰਿਹਾ ਤੇ ਦੂਜੇ ਪਾਸੇ ਅਮਰੀਕਾ। ਇਸ ਵੇਲੇ ਦੋਨਾਂ ਵਾਸਤੇ ਹੀ ਇੰਡੀਆ ਇੱਕ ਤਰ੍ਹਾਂ ਨਾਲ ਮੈਦਾਨ ਆ। ਸੋ ਇਸ ਕਰਕੇ ਹੁਣ ਜੇ ਆਪਾਂ ਨੇਪਾਲ ਦੇ ਵਿੱਚ ਵੇਖੀਏ, ਬੰਗਲਾਦੇਸ਼ ਦੇ ਵਿੱਚ, ਤੇ ਤੁਸੀਂ ਦੇਖਿਆ ਨਾ, ਸ਼ੇਖ ਹਸੀਨਾ ਨੇ ਤੇ ਮੂੰਹ ਮੂੰਹ ਕਹਿ ਦਿੱਤਾ ਸੀਗਾ ਕਿ ਕਿੱਦਾਂ ਇੱਕ ਅਮਰੀਕਾ ਤੋਂ ਆਇਆ ਬੰਦਾ ਮੈਨੂੰ ਕਹਿੰਦਾ ਸੀਗਾ ਕਿ ਫਲਾਣੀ ਜਗ੍ਹਾ ਦੇ ਦਿਓ ਜੀ, ਤੇ ਜੇ ਮੈਂ ਨਹੀਂ ਮੰਨੀ, ਟਾਪੂ ਨਹੀਂ ਦਿੱਤਾ, ਮਹੱਤਵਪੂਰਨ ਮਹੱਤਵਪੂਰਨ ਲੋਕੇਸ਼ਨ ਕੋਈ ਨਹੀਂ ਦਿੱਤੀ, ਤਾਂ ਭਾਈ ਆਹ ਕੁਛ ਹੋ ਗਿਆ, ਯਾਨੀ ਤਖਤਾ ਪਲਟ ਹੋ ਗਿਆ। ਇਹਦਾ ਮਤਲਬ ਇਹ ਆ ਕਿ ਇੰਡੀਅਨ ਗੌਰਮੈਂਟ ਨੂੰ ਕਿਤੇ ਨਾ ਕਿਤੇ ਜੋ ਸਾਡੇ ਆਲੇ ਦੁਆਲੇ, ਖਾਸ ਤੌਰ ਤੇ ਆਪਾਂ ਸਾਊਥ ਏਸ਼ੀਆ 'ਚ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਹੈ, ਕਿ ਸਾਡੇ ਇੱਥੇ ਕਿਤੇ ਕੋਈ ਭੜਥੂ ਨਾ ਪੈ ਜਾਵੇ, ਕਿਉਂਕਿ ਇਹ ਭਾਰਤੀ ਜਨਤਾ ਪਾਰਟੀ ਜਿਹੜੀ ਸਰਕਾਰ ਤੁਸੀਂ ਦੇਖ ਰਹੇ ਹੋ ਨਾ, ਇਹ ਅੰਨਾ ਅੰਦੋਲਨ ਦੀ ਉਹ ਹੀ ਦਿੱਤੀ ਹੋਈ ਸਰਕਾਰ ਹੈ। ਜੇ ਤੁਸੀਂ ਵਿਵੇਕਾਨੰਦ ਫਾਊਂਡੇਸ਼ਨ ਤੋਂ ਕਹਾਣੀ ਨੂੰ ਅੱਗੇ ਤੋਰੋਗੇ, ਅਰਵਿੰਦ ਕੇਜਰੀਵਾਲ ਜਾਂ ਇਹ ਜਿਹੜੇ ਸਾਰੇ ਨੇਤਾ ਸੀਗੇ, ਅਸਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜੇ ਕੇਂਦਰ ਦੇ ਵਿੱਚ ਸਰਕਾਰ ਬਣਾਉਣ 'ਚ ਕਿਸੇ ਦੀ ਸਭ ਤੋਂ ਵੱਡੀ ਪਹਿਲ ਕਦਮੀ ਸੀ ਤਾਂ ਉਹ ਇਸ ਅੰਦੋਲਨ ਦੀ ਸੀਗੀ, ਜਿੱਥੋਂ ਮੁੱਢ ਬੱਝਾ। ਤਾਂ ਗੱਲ ਇਹ ਆ ਕਿ ਹੁਣ ਇਹਨਾਂ ਨੇ ਉਸ ਚੀਜ਼ ਤੋਂ ਸਬਕ ਤੇ ਲਿਆ ਹੀ ਆ ਕਿ ਕਿਸ ਤਰ੍ਹਾਂ ਮਨਮੋਹਨ ਸਿੰਘ ਨੂੰ ਬਦਨਾਮ ਕਰਕੇ, ਮਨਮੋਹਨ ਸਿੰਘ ਸਰਕਾਰ ਨੂੰ ਬਦਨਾਮ ਕਰਕੇ ਬਹੁਤ ਹੱਦ ਤੱਕ ਉਹਦੇ 'ਚ ਕੌਮਾਂਤਰੀ ਦਖਲ ਹੋ ਸਕਦਾ ਹੈ, ਉਹਦੀ ਸੰਭਾਵਨਾ ਹੈ ਬਹੁਤ ਹੱਦ ਤੱਕ ਕਿ ਉਹ ਸਾਰਾ ਕੁਝ ਕਰ ਕਰਾ ਕੇ ਜੇ ਉਦੋਂ ਇਹ ਕੁਝ ਕੀਤਾ ਜਾ ਸਕਦਾ ਤਾਂ ਅੱਜ ਤਾਂ ਇਸ ਦੀ ਸੰਭਾਵਨਾ ਹੋਰ ਵੀ ਜ਼ਿਆਦਾ ਹੈ। ਸੋ ਇਸ ਵਾਸਤੇ ਇੰਡੀਅਨ ਗੌਰਮੈਂਟ ਮੇਰੇ ਖਿਆਲ ਦੇ ਨਾਲ ਚਿੰਤਤ ਹੋ ਗਈ ਆ ਕਿ ਭਾਈ ਸਾਨੂੰ ਕਦਮ ਚੁੱਕ ਲੈਣੇ ਚਾਹੀਦੇ ਆ ਵੇਲਾ ਰਹਿੰਦਿਆਂ, ਕਿਤੇ ਇਹ ਨਾ ਹੋ ਜਾਵੇ ਕਿ ਬਾਜੀ ਹੱਥੋਂ ਨਿਕਲ ਜਾਵੇ। ਇਸ ਵਾਸਤੇ ਕਿਉਂਕਿ ਦੇਖੋ, ਬੇਰੁਜ਼ਗਾਰਾਂ ਦੇ ਵਿੱਚ ਬੜੀ ਬੇਚੈਨੀ ਆ, ਆਮ ਬੰਦੇ ਦੇ ਵਿੱਚ, ਆਮ ਵਰਗ ਦੇ ਵਿੱਚ ਬੜੀ ਬੇਚੈਨੀ ਆ, ਖਾਸ ਤੌਰ ਤੇ ਮਿਡਲ ਕਲਾਸ ਜਿਹੜਾ ਉਹ ਬਿਲਕੁਲ ਕਹਿ ਲਓ ਕਿ ਤੇਜ਼ੀ ਦੇ ਨਾਲ, ਬੜੀ ਤੇਜ਼ ਰਫ਼ਤਾਰ ਦੇ ਨਾਲ ਉਹ ਥੱਲੇ ਵੱਲ ਨੂੰ ਜਾ ਰਿਹਾ ਹੈ। ਕਿਸੇ ਵੀ ਸਿਹਤਮੰਦ ਅਰਥਚਾਰੇ ਦਾ ਸੰਕੇਤ ਇਹੀ ਹੁੰਦਾ ਹੈ ਨਾ ਕਿ ਥੱਲਿਓਂ ਬੰਦਾ ਤਾਂਹ ਨੂੰ ਜਾਂਦਾ ਹੈ। ਇੱਥੇ ਮਿਡਲ ਕਲਾਸ ਵਾਲੇ, ਅਪਰ ਮਿਡਲ ਕਲਾਸ ਵਾਲੇ ਥੱਲੇ ਨੂੰ ਆ ਰਹੇ। ਡਾਟਾ ਚੱਕ ਕੇ ਦੇਖ ਲਓ ਤੁਸੀਂ। ਤਾਂ ਇਸ ਕਰਕੇ ਬੇਚੈਨੀ ਹੈ, ਬੇਚੈਨੀ ਹੈ, ਤਾਂ ਹੀ ਆਪਾਂ ਇਹ ਦੇਖ ਰਹੇ ਹਾਂ ਕਿ ਅਮਿਤ ਸ਼ਾਹ ਹੁਕਮ ਦੇ ਰਹੇ ਆ ਕਿ ਚੁਹੱਤਰ ਤੋਂ ਲੈ ਕੇ ਭਾਈ ਹੁਣ ਤੱਕ ਜਿੰਨੇ ਵੀ ਮਾਸ ਅੰਦੋਲਨ ਹੋਏ ਆ, ਉਹਨਾਂ ਦੀ ਗਹੀਨਤਾ ਦੇ ਨਾਲ ਘੋਖ ਪੜਤਾਲ ਕਰੋ। ਉਸ ਤੋਂ ਬਾਅਦ ਇਹ ਵੇਖੋ ਕਿ ਫੰਡਿੰਗ ਕਿੱਦਾਂ ਹੋ ਰਹੀ ਸੀ, ਇਹ ਕਿੱਦਾਂ ਹੋ ਰਿਹਾ ਸੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਕਿਸੇ ਵੀ ਅੰਦੋਲਨ ਨੂੰ, ਜਿਹੜਾ ਕਿ ਆਪਾਂ ਕਿਸਾਨੀ ਅੰਦੋਲਨ ਦੇ ਰੂਪ ਦੇ ਵਿੱਚ ਵੇਖਿਆ ਹੈ ਜਾਂ ਜੇਪੀ ਅੰਦੋਲਨ ਬਾਰੇ ਆਪਾਂ ਸੁਣਿਆ ਪੜ੍ਹਿਆ ਹੈ, ਕਿ ਇਸ ਤਰ੍ਹਾਂ ਦੇ ਅੰਦੋਲਨ ਹੁਣ ਜੇ ਖੜ੍ਹੇ ਹੋ ਜਾਂਦੇ ਆ ਤਾਂ ਬਹੁਤ ਤੇਜ਼ੀ ਦੇ ਨਾਲ, ਚਾਹੇ ਉਹ ਚਾਈਨਾ ਚਾਹੇ ਅਮਰੀਕਾ ਹੈ, ਕਿ ਇਹ ਕਿਤੇ ਨਾ ਕਿਤੇ ਬੈਕ ਐਂਡ ਤੇ ਆ ਕੇ ਸਾਡੇ ਲਈ ਪਰੇਸ਼ਾਨੀ ਖੜ੍ਹੀ ਕਰ ਦੇਣਗੇ।
ਨਤੀਜਾ ਇਹਦਾ ਬਹੁਤ ਖਤਰਨਾਕ ਹੋ ਸਕਦਾ। ਸੋ ਇਸ ਵਾਸਤੇ ਮੈਨੂੰ ਇਹੋ ਲੱਗਦਾ ਕਿ ਭਾਈ ਅਮਿਤ ਸ਼ਾਹ ਚਿੰਤਤ ਨੇ ਕਿ ਇੱਕ ਤੇ ਮੋਦੀ ਸਰਕਾਰ ਵੈਸੇ ਹੀ ਤੁਸੀਂ ਵੇਖੋਗੇ ਤਾਂ ਫੌੜੀਆਂ ਤੇ ਚੱਲਣ ਵਾਲੀ ਸਰਕਾਰ ਹੈ, ਕਮਜ਼ੋਰ ਸਰਕਾਰ ਹੈ, ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮਾਸ ਐਜੀਟੇਸ਼ਨ ਖੜਾ ਹੁੰਦਾ ਤਾਂ ਬਹੁਤ ਬੁਰੀ ਹਾਲਤ ਹੋ ਸਕਦੀ। ਮੈਂ ਕੋਈ ਤੁਹਾਡਾ ਕਮੈਂਟ ਜੇ ਇਸ ਖਬਰ ਦੇ ਨਾਲ ਜੁੜਿਆ ਹੋਇਆ ਤਾਂ ਲੈਣ ਦਾ ਯਤਨ ਕਰਦਾ, ਫਿਰ ਅੱਗੇ ਵਧਦੇ।